ਕੋਈ ਵੇਖਿਆ ਮੈਂ ਖੁਦ ਮੁਖੜਾ ਮੇਰੇ ਸਾਹਮਣੇ ਇਹੇ ਕਰਦੇ ਕੋਈ ਨਾ ਇਹਦੇ ਪਿੱਛੇ ਕਰੀਓ ਅੰਚਾ ਭਾਇਆ ਨਾ ਲਾ ਦੋ ਪੰਜਾਬ ਰੋਡ ਵੇ 53 48 ਬੱਸੇ ਚ ਕੀ ਹੋਇਆ ਗੱਲ ਕੋਈ ਨਹੀਂ ਹੋਈ ਸਾਰੇ ਅੱਡੇ ਚੁੱਕੇ ਲਿਆਉਂਦੇ ਆਂ ਅਸੀਂ ਢਾੜੀ ਵਾਲੀ ਵੀ ਤੁਹਾਡੇ ਚੁੱਕੇ ਆਂ ਨਿਸ਼ਾਰੇ ਵੀ ਅੱਡੇ ਚੁੱਕੇ ਆਂ ਅਸੀਂ ਇਹ ਜਨਾਨੀ ਨਿਸ਼ਾਰੇ ਤੋਂ ਬੈਠੀ ਆ ওভারਲੋਡ ਗੱਡੀ 63 ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਂਦੇ ਆਂ ਫੇਰ ਹੀ ਮੈਂ ਚਾਰ ਕੇ ਖੰਡਿਆ ਇਹਨਾਂ ਨੂੰ ਤੈਨੂੰ ਮੈਂ ਕਿਹਾ ਬਾੜੀ ਤੋਂ ਥੋੜਾ ਗਾਵੇਂ ਥੱਲੇ ਮੁੰਡਾ ਖਲੋਤਾ ਸੀ ਮੈਂ ਭਾਜੀ ਬਾੜੀ ਬੰਦ ਕਰ ਲਓ ਯਾਰ ਜਦੋਂ ਗੱਡੀ ਟਰਨ ਕਰਨੀ ਨਾ ਤੋ ਬਾਈ ਪਾ ਦਿਓ ਕੋਈ ਥੱਲੇ ਡੇਕ ਪੈਣਾ ਫਿਰ ਸਾਡੇ ਗਾਲ ਹੀ ਛਾਪਾ ਪੈਣਾ ਡਰਾਈਵਰ ਕਨੈਕਟਰ ਦੀ ਉਹ ਇੰਨੀ ਗੱਲ ਕਹੀ ਉਤੋਂ ਮੈਂ ਨਾਲ ਜਰਨਲ ਆ ਵੀ ਮੈਨੂੰ ਕਹਿੰਦੀ ਮੈਂ ਤੇਰੇ ਚ ਪੇਰ ਮਾਰਨੇ ਆ ਮੈਂ ਤੂੰ ਸਾਈਡ ਤੇ ਲੱਗ ਗੱਡੀ ਲਾਤੀ ਮੈਂ ਮੈਂ ਪਹਿਲਾਂ ਟੂਨ ਟਿਕਟ ਲਓ ਕਹਿੰਦੀ ਮੈਂ ਅਧਾਰ ਕਾਰ ਫੋਨ ਤੇ ਆ ਫੋਨ ਦੇ ਵਿੱਚ ਮੈਂ ਅਧਾਰ ਕਾਰ ਨਹੀਂ ਚੱਲਦਾਗਾ ਹਾਂ ਅੱਗੇ ਮੈਂ ਚੱਕਰ ਬੈਠੇ ਆ ਸਾਡੇ ਉਹਨਾਂ ਪੁੱਛ ਲਓ ਮੁੰਡੇ ਮੈਂ ਚੱਕਰ ਨੂੰ ਆਜ ਮਾਰੀ ਉਹ ਇਹ ਮੈਨੂੰ ਕਹਿੰਦੇ ਚਪੇਰ ਮਾਰਨੀ ਮੈਂ ਤੂੰ ਚਪੇਰੀ ਮਾਰ ਲੋ ਬਾਈਪਾਸ ਤੇ ਫਿਰ ਇਹ ਗੱਡੀ ਗਾਂ ਖਾਨੇ ਉੱਥੇ ਕਿਹਾ ਨਾਕੇ ਦੇ ਕੋਈ ਵੀ ਆ ਨਹੀਂ ਸੀ ਜੀ ਠੀਕ ਇੰਨੀ ਗੱਲ ਕਹੀ ਮੈਂ ਗਾਂ ਆ ਗਿਆ ਜਨਾਨੀਆਂ ਕਹਿੰਦੀਆਂ ਤੂੰ ਥੋੜਾ ਹਸਾਮਲਾ ਬੋਲ ਬੋਲਣ ਕਿਦਾਂ ਨਹੀਂ ਜਨਾਨੀਆਂ ਨੇ ਬਣਾਏ ਹੈਗੇ ਹਾਂ ਹੋਰ ਗੱਲ ਕੋਈ ਨਹੀਂ ਹੈਗੀ ਇਹਨੂੰ ਮੈਂ ਨਾ ਮਾਰਾ ਚੰਗਾ ਇੱਥੇ ਆਈ ਬਟਾਲੇ ਮੈਂ ਸਵਾਰੀਆਂ ਲਾਉਣ ਡਿਆ ਇੱਥੇ ਆ ਕੇ ਪਹਿਲੇ ਖਲੋਤੀ ਲਈ ਪਹਿਲੇ ਕਿੰਨੀ ਵੀਡੀਓ ਬਣਾਉਂਦੇ ਭਾਈ ਹੁਣ ਇੱਥੇ ਨੇ ਉਹਨਾਂ ਨੇ ਸਾਹਮਣੇ ਖਲੋਤੀ ਚੰਗੀ ਮੈਂ ਮੁੜ ਕੇ ਹੱਥ ਥੱਲੇ ਹੁੰਡੇਗੀ ਬਾਕੀ ਗੱਲ ਕੋਈ ਨਹੀਂ ਹੈਗੀ ਨਾ ਇਹਨੂੰ ਮੈਂ ਕੋ ਬਸ ਇੰਨੀ ਗੱਲ ਕਹੀ ਮੈਂ ਆਹ ਧਾਰ ਕਾਰਡ ਫੂਚ ਨਹੀਂ ਚੱਲਣਾਗਾ ਸਾਡੀ ਜਿੰਨਾ ਮਰਜੀ ਗੱਲ ਕਰਾ ਦੋ ਪਹਿਲੀ ਵਾਰ ਹੀ ਆਏ ਕਿ ਰੋਜ਼ ਹੀ ਚੜਦੇ ਹੀ ਬਸ ਭਾਜੀ ਇਹ ਸਾਹ ਪਾਦਰੇ ਪਹਿਲੀ ਵਾਰ ਚੜੀ ਆ ਸਾਡੇ ਨਾਲ ਜਿਹੜੀਆਂ ਸਵਾਰੀਆਂ ਹੁੰਦੀਆਂ ਉਹਨਾਂ ਨੂੰ ਪਤਾ ਵਾ ਕਿ ਅਸੀਂ ਟਿਕਟ ਸੜਕ ਸਵਾਰੀ ਬਾਲ ਕੇ ਨੇ ਤੋ ਕਰੀਦੇ ਆ ਦੁਕਾਨ ਵਾਲੇ ਭਾਜੀ ਨੇ ਇਹਨਾਂ ਨੂੰ ਪੁੱਛ ਲਓ ਭਾਈ ਇੱਥੇ ਜਿਹੜੇ ਅੰਦਰ ਆਣ ਦੁਕਾਨ ਵਾਲੇ ਉਹਨਾਂ ਨੂੰ ਪੁੱਛ ਲਓ ਕਿ ਮੈਂ ਬ੍ਰੇਕ ਮਾਰ ਕੇ ਸਵਾਰੀ ਚਾਰ ਕੇ ਖੜਦਾ ਇੱਥੇ ਮੈਂ ਕਹਿੰਦੀ ਸਵਾਰੀ ਨੂੰ ਛੱਡੀ ਹੈਗੀ ਭਾਜੀ ਸਾਡੇ ਪੇਸ਼ੈਂਟ ਇੱਕ 8 ਵਜੇ ਤੋਂ 10 ਮਿੰਟ ਤੱਕ ਪੇਸ਼ੈਂਟ ਪ੍ਰੈਜ਼ੈਂਟ ਕੀਤਾ ਹੈ ਕੁ ਫੀਮੇਲ ਪੇਸ਼ੈਂਟ ਵਾਈਫ ਆਫ ਨਿਰਮਲ ਸਿੰਘ ਜੈਸਨੋਪੁਰ ਰਾਈਡ ਇਫ 108 ਕਿੱਟ ਦੀ ਸੀ ਸਾਡੇ ਕੋਲ ਬ੍ਰੌਟ ਬਾਈ 108 ਐਮਬੂਲੈਂਸ ਹੈਗਾ ਤੇ ਇਹ ਜਦੋਂ ਆਏ ਸੀਗੇ ਉਦੋਂ ਅਨਕਵੰਸ ਸੀਗੇ ਹੁਣ ਫਿਲਹਾਲ ਬੀਪੀ ਥੋੜਾ ਰੇ ਸੀਗਾ ਬਟ ਹੁਣ ਫਿਲਹਾਲ ਸਟੇਬਲ ਆ ਵੀ ਵਿਦ ਐਂਜ਼ਾਈਟੀ ਥੋੜੀ ਘਬਰਾਹਟ ਨਾਲ ਪੇਸ਼ੈਂਟ ਸੈਟ ਕੋ ਪ੍ਰੈਜੈਂਟ ਕੀਤਾ ਹੈ